ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਤੇ ਸਵਾਗਤ ਹੈ ਤੁਹਾਡਾ। ਤੇ ਆਪਾਂ ਅੱਜ ਪੈਂਟ ਪਲਾਜ਼ੋ ਦੀ ਕਟਿੰਗ ਕਰਦੇ ਹਾਂ। ਇਹ ਆਪਾਂ 1 ਇੰਚ ਜਿਹੜੀ ਉੱਪਰ ਬੈਲਟ ਲਾਉਣੀ ਆ, ਉਹਦਾ ਛੱਡ ਕੇ ਤੇ ਫਿਰ ਆਪਾਂ ਲੈਂਥ ਮਿਣ ਲੈਣੀ ਆ, ਆਪਾਂ ਜਿੰਨੀ ਤਿਆਰ ਹੈ। ਇਹ ਹੈਗੀ ਆ 34 ਇੰਚ ਲੈਂਥ ਤਿਆਰ ਆ, ਤੇ ਅੱਧਾ ਕੁ ਇੰਚ ਹੀ ਬਸ ਆਪਾਂ ਇੱਥੇ ਨਿਸ਼ਾਨੀ ਲਾ ਲੈਣੀ ਹੈ, ਤੇ ਬਾਕੀ ਜਿਹੜਾ ਫੋਲਡ ਕਰਨਾ ਹੈ ਉਹ 2 ਇੰਚ ਕੱਪੜਾ ਛੱਡਣਾ। ਤੇ ਫਿਰ ਆਪਾਂ ਸਾਈਜ਼ ਦੇ ਅਕੋਰਡਿੰਗ ਇਹ ਆਪਾਂ ਰੱਖਣਾ। ਇਹ ਆਪਾਂ 10.5 ਰੱਖਿਆ, ਆਹ ਅੱਧਾ ਇੰਚ ਇੱਧਰੋਂ ਛੱਡ ਦੇਣਾ। 10.5 ਤੇ ਆਪਾਂ ਲਾ ਕੇ ਤੇ ਫਿਰ ਨੀਚੇ ਨੂੰ ਜਿੰਨਾ ਆਪਾਂ ਆਸਣ ਰੱਖਣਾ, 1 ਇੰਚ ਉਸੇ ਤਰ੍ਹਾਂ ਇੱਧਰ ਛੱਡ ਦੇਣਾ, ਤੇ 12 ਇੰਚ ਤੇ ਆਪਾਂ ਆਸਣ ਕੀਤਾ ਹੈ। ਤੇ ਸੇਮ ਹੀ ਆਪਾਂ ਇੱਧਰ ਨਿਸ਼ਾਨੀ 1 ਇੰਚ ਬੈਲਟ ਦਾ ਛੱਡ ਕੇ 12 ਇੰਚ ਤੇ ਤਿਆਰ, ਅੱਧਾ ਕੁ ਇੰਚ ਇੱਧਰੋਂ ਛੱਡ ਦੇਣਾ ਆਪਾਂ ਸ਼ੇਪ ਬਣਾਉਣ ਲਈ, ਤੇ ਉਸੇ ਤਰ੍ਹਾਂ 10.5 ਤੇ ਲਾ ਲੈਣਾ। ਤੇ ਫਿਰ ਅੱਗੇ ਆਪਾਂ ਇਹ ਲਾਉਣਾ 2 ਤੇ, ਜੇ ਪਤਲਾ ਹੈ ਨਾਪ ਆ ਤਾਂ 2 ਤੇ, ਜੇ ਭਾਰਾ ਤਾਂ 2.5 ਤੇ। ਫਿਰ ਆਪਾਂ ਇਹਨੂੰ ਇੱਦਾਂ ਕਰਕੇ ਇਹ ਗੋਲਾਈ ਦੇ ਦੇਣੀ ਹੈ ਇਸ ਤਰ੍ਹਾਂ ਨਾਲ। ਫਿਰ ਹੁਣ ਆਪਾਂ ਇਹਨੂੰ ਮਿਣ ਲੈਣਾ ਹੈ। ਇਹ 10.5, 11.25 ਬਣਦਾ ਸਾਰਾ ਕੱਪੜਾ। ਤੇ ਫਿਰ ਆਪਾਂ ਇੱਥੇ ਵੀ ਉਵੇਂ 11.25 ਦਾ ਅੱਧ ਕਰ ਲੈਣਾ। ਇਹ ਅੱਧ ਆ ਗਿਆ। ਅੱਧ ਤੋਂ ਫਿਰ ਜਿੰਨਾ ਆਪਣਾ ਪੌਂਚਾ ਰੱਖਣਾ ਮੂਹਰੀ ਪਲਾਜ਼ੋ ਦੀ, ਓਨਾ ਕਰਨਾ। ਇਹ 7 ਕੁ 7.25, ਤੇ ਆਪਾਂ ਅੱਧ ਤੇ ਲਾ ਕੇ ਇਹਨੂੰ ਪੂਰਾ ਹੀ ਕਰਨਾ, ਇਹਦੇ 'ਚ ਵੱਧ ਨਹੀਂ ਰੱਖਣਾ ਗਾ ਕੁਛ ਵੀ। ਆਪਾਂ ਇਹ 7.25 ਤੇ ਲਾ ਕੇ ਤੇ ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਨਾਲ ਮੈਚ ਕਰਨਾ, ਇਸ ਜਗ੍ਹਾ ਤੋਂ ਆਹ ਪੌਂਚੇ ਤੱਕ। ਇਹ ਮਾਰਕਿੰਗ ਮੈਂ ਕਰ ਲਈ ਸੀ, ਤੇ ਉਸੇ ਤਰ੍ਹਾਂ ਹੀ ਆਪਾਂ ਇੱਧਰੋਂ ਇਸ ਜਗ੍ਹਾ ਤੱਕ ਮਾਰਕਿੰਗ ਕਰ ਲੈਣੀ। ਤੇ ਇਹ ਆ ਜਿਹੜੇ ਇਹ ਆਪਾਂ ਜਿਹੜਾ ਚੋਣਾਂ ਪਾਉਣੀਆਂ ਉੱਤੇ, ਉਹਦਾ ਨਿਸ਼ਾਨ ਇਹ 3 ਇੰਚ ਦੀ, 3.5 ਇੰਚ ਦੀ ਜਾਂ 4 ਦੀ ਵੀ ਆਪਾਂ ਪਾ ਲੈਂਦੇ ਹਾਂ। ਤੇ ਬਸ ਓਨਾ ਕੁ ਪਾਉਣਾ ਦੋਨੋਂ ਸਾਈਡ। ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਤੇ ਹੁਣ ਆਪਾਂ ਇਹ ਨਿਸ਼ਾਨਾਂ ਦੇ ਉੱਤੇ ਉੱਤੇ ਇਹਦੀ ਕਟਿੰਗ ਕਰ ਦੇਣੀ ਹੈ। ਉਸ ਤਰ੍ਹਾਂ ਇਹਦੀ ਵੀ ਕਟਿੰਗ ਕਰਨੀ। ਤੇ ਇਧਰੋਂ ਆਪਾਂ ਆਸਣ ਦੀ ਕਟਿੰਗ ਕਰ ਦੇਣੀ ਹੈ। ਜੇ ਵੀਡੀਓ ਵਧੀਆ ਲੱਗਦੀ ਆ ਤਾਂ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ। ਇੱਥੋਂ ਆਪਾਂ ਉਸ ਤਰ੍ਹਾਂ ਗੋਲਾਈ ਦੇ ਕੇ ਤੇ ਇਸੇ ਮਾਰਕਿੰਗ ਦੇ ਉੱਪਰ ਉੱਪਰ ਆਪਾਂ ਇਹਨੂੰ ਕਟਿੰਗ ਕਰ ਦੇਣੀ ਹੈ।
ਜਿੱਥੋਂ ਆ ਨਿਸ਼ਾਨ ਆ ਜਾਊਗਾ, ਇਸ ਤੋਂ ਅੱਗੇ ਇਹਨੂੰ ਬਿਲਕੁਲ ਸਿੱਧਾ ਕਟਿੰਗ ਕਰਨਾ ਹੈ, ਨਹੀਂ ਤਾਂ ਫਿਰ ਫੋਲਡ ਕਰਨ ਵੇਲੇ ਉਹਦੇ ਵਿੱਚ ਮੂਹਰੀ ਦੇ ਵਿੱਚ ਵਲ ਪੈ ਜਾਂਦਾ ਜੇ ਆਪਾਂ ਉਹਨੂੰ ਉਸੇ ਤਰ੍ਹਾਂ ਟੇਢਾ ਜਿਹਾ ਕਟਿੰਗ ਕਰ ਦਿੰਦੇ ਹਾਂ ਸ਼ੇਪ ਦੇ ਨਾਲ। ਇਹਨੂੰ ਬਿਲਕੁਲ ਸਿੱਧਾ ਕਰਕੇ ਇੱਥੋਂ ਕਟਿੰਗ ਕਰ ਦੇਣਾ ਆਹ ਨਿਸ਼ਾਨ। ਤੇ ਇਹ ਆਪਾਂ ਬੈਕ ਲਈ ਕੱਪੜਾ ਸੈੱਟ ਕਰਕੇ ਰੱਖ ਲਿਆ ਤੇ ਇਹਦੇ ਉੱਪਰ ਇਸੇ ਤਰ੍ਹਾਂ ਆਪਾਂ ਫਰੰਟ ਨੂੰ ਵਿਛਾ ਲੈਣਾ ਹੈ। ਇਹ ਆਪਾਂ ਇਹਦੇ ਤੇ ਫਰੰਟ ਵਿਛਾ ਲਿਆ ਤੇ ਜਿਹੜਾ ਹੁਣ ਇਹਦੀ ਲੈਂਥ ਆਊਗੀ, ਆਪਾਂ 1 ਇੰਚ ਤਾਂ ਇਹਦਾ ਬੈਲਟ ਦਾ ਛੱਡਿਆ ਸੀਗਾ, ਉਹਨੂੰ ਉਵੇਂ ਹੀ ਛੱਡਣਾ ਹੈ। 1 ਇੰਚ ਦਾ ਆਪਾਂ ਉਹ ਛੱਡ ਲੈਣਾ ਉਵੇਂ। ਇੱਥੇ ਪਿੱਛੇ ਲਾਸਟਿਕ ਆ ਜੂਗੀ ਤੇ ਲਾਸਟਿਕ ਨੂੰ ਫੋਲਡ ਕਰਨ ਲਈ ਆਪਾਂ 2 ਇੰਚ ਦਾ ਹੋਰ ਛੱਡਣਾ ਹੈ ਕੱਪੜਾ। ਤੇ ਇੱਧਰ ਆਪਾਂ ਸੇਮ ਉਹੀ ਲਗਾ ਕੇ ਇਹ ਸਾਰਾ ਬਣ ਜੂਗਾ 3.5 ਇੰਚ। ਤੇ ਇੱਧਰ ਆਪਾਂ ਥੋੜ੍ਹਾ ਜਿਹਾ ਵੱਧ ਛੱਡਣਾ, ਅੱਧਾ ਇੰਚ। ਇੱਧਰ ਆਪਾਂ 4 ਇੰਚ ਤੇ ਨਿਸ਼ਾਨੀ ਲਾ ਲੈਣੀ ਹੈ। ਤੇ ਇੱਥੋਂ ਆਪਾਂ ਇਹਦੇ ਨਾਲੋਂ ਸਾਰੇ ਦਾ 2-2 ਇੰਚ ਦਾ ਆਪਾਂ ਵੱਧ ਰੱਖਣਾ। ਬੈਕ ਸਾਰਾ ਆਪਾਂ 2-2 ਇੰਚ ਤੇ ਮਾਰਕਿੰਗ ਕਰਕੇ ਬੈਕ ਸਾਈਡ ਆਪਾਂ 2 ਇੰਚ ਵੱਧ ਕਰਨੀ ਹੈ। ਹੁਣ ਆਪਾਂ ਇਹ ਨਿਸ਼ਾਨਾਂ ਨੂੰ ਮੈਚ ਕਰ ਲਾਂਗੇ ਉਸੇ ਸ਼ੇਪ ਦੇ ਵਿੱਚ। ਇੱਥੋਂ ਆਪਾਂ ਕਟਿੰਗ ਕਰਾਂਗੇ। ਇਹ ਥੋੜ੍ਹਾ ਜਿਹਾ ਆਪਾਂ ਇੱਧਰੋਂ ਆਸਣ ਜਿਹੜਾ ਬੈਕ ਵਾਲਾ ਹੁੰਦਾ ਹੈ, ਇਹਨੂੰ ਥੋੜ੍ਹਾ ਜਿਹਾ ਅੱਧਾ ਪੌਣਾ ਇੰਚ ਇਹਨੂੰ ਵੱਧ ਰੱਖਾਂਗੇ ਤੇ ਕਿਉਂਕਿ ਇਹਦੇ ਨਾਲ ਫਿਰ ਬੈਠਣ ਤੇ ਸੈੱਟ ਰਹਿੰਦਾ, ਪਿੱਛੋਂ ਖਿੱਚ ਨਹੀਂ ਪੈਂਦੀ ਕਿ ਜਦੋਂ ਆਪਾਂ ਬੈਠਦੇ ਹਾਂ ਪੈਂਟ ਪਲਾਜ਼ੋ ਤੇ। ਤੇ ਹੁਣ ਆਪਾਂ ਇਹਦੇ ਤੋਂ ਕਟਿੰਗ ਕਰ ਦੇਣੀ ਹੈ। ਇੱਧਰੋਂ ਆਪਾਂ ਬਿਲਕੁਲ ਇਹਦੇ ਨਾਲ ਨਾਲ ਹੀ ਕਰਨੀ ਹੈ ਐਂ ਜਿੰਨਾ ਇਹ। ਇੱਧਰ ਆਪਾਂ ਇਹਦਾ 2 ਇੰਚ ਦਾ ਜਿਹੜਾ ਛੱਡਿਆ ਉਹ 'ਤੇ ਕਟਿੰਗ ਕਰਾਂਗੇ ਤੇ ਬਹੁਤ ਸੋਹਣਾ ਬਣ ਕੇ ਤਿਆਰ ਰਹਿੰਦਾ, ਬਹੁਤ ਸੋਹਣੀ ਫਿਟਿੰਗ ਆਉਂਦੀ ਇਹਦੀ ਇਸ ਤਰ੍ਹਾਂ ਨਾਲ। ਆਪਾਂ ਇੱਥੋਂ ਤੱਕ ਕੱਟ ਲਿਆ। ਇੱਧਰੋਂ ਹੁਣ ਇਹ ਜ਼ਰੂਰ 2 ਇੰਚ ਦਾ ਰੱਖਣਾ, ਜੇ ਜ਼ਿਆਦਾ ਹੈਵੀ weight ਹੈ, ਜ਼ਿਆਦਾ ਨਾਪ, ਫਿਰ ਇਹਨੂੰ ਤੁਸੀਂ 2.5 ਇੰਚ ਦਾ ਕਰ ਲਓ। ਤੇ ਬਹੁਤ ਸੋਹਣਾ ਇਹਨੇ ਬਣ ਕੇ ਤਿਆਰ ਹੋਣਾ। ਆਪਾਂ ਪੂਰੀ ਵੀਡੀਓ ਪਾਵਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ।
ਇੱਧਰੋਂ ਆਪਾਂ ਬਿਲਕੁਲ ਓਨੀ ਕਟਿੰਗ ਕਰਨੀ ਹੈ ਨਾਲ ਨਾਲ, ਇੱਧਰ ਨਹੀਂ ਕੁਛ ਵੀ ਛੱਡਣਾ ਗਾ, ਕਿਉਂਕਿ ਜਿਹੜਾ ਇੱਧਰ ਮਾਰਜਨ ਹੁੰਦਾ ਆਪਾਂ ਉਹ ਉੱਧਰ ਸਿੱਧੇ ਪਾਸੇ ਕਰ ਲੈਂਦੇ ਹਾਂ, ਸੇਮ ਹੀ ਹੋ ਜਾਂਦਾ ਇਹ। ਇਹ ਹੋ ਗਈ ਆਪਣੇ ਪੈਂਟ ਪਲਾਜ਼ੋ ਦੀ ਕਟਿੰਗ। ਤੇ ਉੱਪਰ ਆਪਾਂ ਫਰੰਟ ਤੇ ਲਾ ਦਾਂਗੇ ਬੈਲਟ ਤੇ ਬੈਕ 'ਚ ਪਾ ਦਾਂਗੇ ਇਲਾਸਟਿਕ, ਤੇ ਬਹੁਤ ਸੋਹਣਾ ਇਹਨੇ ਬਣ ਕੇ ਤਿਆਰ ਹੋਣਾ ਹੈ। ਤੇ ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ। ਜੇ ਕੁਝ ਨਹੀਂ ਸਮਝ ਆਉਂਦਾ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ, ਕਮੈਂਟ ਕਰਕੇ ਪੁੱਛ ਸਕਦੇ ਹੋ, ਤੇ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ, needle work, hand work, machine work, paint work, ਸਾਰੇ ਤਰ੍ਹਾਂ ਦਾ ਆਪਾਂ ਵਰਕ ਕਰਦੇ ਹਾਂ। ਤੇ ਇਹ ਹੋ ਗਈ ਜੀ ਪੈਂਟ ਪਲਾਜ਼ੋ ਦੀ ਕਟਿੰਗ ਬਹੁਤ ਹੀ ਆਸਾਨ ਤਰੀਕੇ ਨਾਲ, ਤੇ ਤੁਸੀਂ ਵੀ ਇਹਨੂੰ ਇਸ ਤਰ੍ਹਾਂ ਨਾਲ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। Thank you.